ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਾਡੀ ਲੈਗੇਸੀ ਹੈ, ਉਹਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿਵੇਂ ਤੁਸੀਂ ਸਾਡੇ ਤੋਂ ਲੈ ਲਓਗੇ, ਜਦ ਕਿ ਉਹ ਵਿਧਾਨ ਸਭਾ 'ਚ ਐਕਟ ਪਾਸ ਹੋਇਆ ਹੋਇਆ। ਸੋ ਰੀਆਰਗੇਨਾਈਜੇਸ਼ਨ ਜਿਹੜਾ ਐਕਟ ਹੈ, ਉਹਨੂੰ ਆਧਾਰ ਬਣਾ ਲੈਂਦੇ ਨੇ। ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ 'ਚ ਵੜਨ ਦੀ, ਕਿ ਜੀ ਅੰਬਾਲਾ, ਯਮੁਨਾਨਗਰ ਤੇ ਕੁਰੂਕਸ਼ੇਤਰ ਦੇ ਕੁਝ ਕਾਲਜ ਜਿਹੜੇ ਨੇ, ਉਹ ਤੁਸੀਂ ਐਫੀਲੀਏਟਡ ਕਰ ਦਿਓ ਪੰਜਾਬ ਯੂਨੀਵਰਸਿਟੀ ਨਾਲ। ਮੈਂ ਕਿਹਾ ਜੀ ਬਿਲਕੁਲ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਆਪ ਹੀ ਨਿਕਲੇ ਸੀ। ਉਹਨਾਂ ਨੇ ਆਪ ਹੀ ਲਿਖ ਕੇ ਦਿੱਤਾ ਸੀ, ਅਸੀਂ ਪੰਜਾਬ ਯੂਨੀਵਰਸਿਟੀ ਤੋਂ ਆਪਣੀ ਐਫੀਲੀਏਸ਼ਨ ਜਿਹੜੀ ਹੈ ਵਾਪਸ ਲੈਂਦੇ ਹਾਂ। ਉਹਨਾਂ ਨੇ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਸੀ। ਉਹ ਅਸਲ 'ਚ ਕਾਲਜ ਐਫੀਲੀਏਟਡ ਕਰਾ ਕੇ ਆਪਣੇ ਗ੍ਰੈਜੂਏਟਸ ਨੂੰ ਸੈਨੇਟ ਤੇ ਸਿੰਡੀਕੇਟ 'ਚ ਵਾੜਨਾ ਚਾਹੁੰਦੇ ਸੀ। ਜਦੋਂ ਉਹ ਨਹੀਂ ਕਾਮਯਾਬ ਹੋਇਆ ਤਾਂ ਇਹ ਧੱਕੇਸ਼ਾਹੀ ਜਿਹੜਾ ਨਾਦਰਸ਼ਾਹੀ ਫਰਮਾਨ ਜਾਰੀ ਕਰਤਾ, ਨੋਟੀਫਿਕੇਸ਼ਨ। ਨੋਟੀਫਿਕੇਸ਼ਨ ਨਾਲ ਤੁਸੀਂ ਵਿਧਾਨ ਸਭਾ ਦਾ ਐਕਟ ਜਿਹੜਾ ਉਹ ਨਹੀਂ ਰੱਦ ਕਰ ਸਕਦੇ, ਜਾਂ ਤਾਂ ਵਿਧਾਨ ਸਭਾ ਉਹਨੂੰ ਅਮੈਂਡ ਕਰੇ ਜਾਂ ਲੋਕ ਸਭਾ 'ਚ ਲੈ ਕੇ ਜਾਂਦੇ। ਸੋ ਅਸੀਂ ਉਹਦੇ ਉਸ ਮਾਮਲੇ 'ਚ ਦੇਸ਼ ਦੇ ਵੱਡੇ ਵੱਡੇ ਉੱਘੇ ਜਿਹੜੇ ਸਪੈਸ਼ਲਿਸਟ ਵਕੀਲ ਨੇ, ਉਹਨਾਂ ਨੂੰ ਦਾ ਪੈਨਲ ਬਣਾ ਕੇ ਅਸੀਂ ਹਾਈ ਕੋਰਟ ਦੇ ਵਿੱਚ ਲੜਾਈ ਲੜਾਂਗੇ। ਵਿਦਿਆਰਥੀ ਵੀ ਬਹੁਤ ਸਾਰੇ ਉੱਥੇ ਸਟ੍ਰਾਈਕ ਤੇ ਬੈਠੇ ਨੇ। ਅਸੀਂ ਇਹਨੂੰ ਪੰਜਾਬ ਦੇ ਹੱਕਾਂ ਤੇ ਡਾਕੇ ਨਹੀਂ ਮਾਰਨ ਦੇਵਾਂਗੇ। ਇਸ ਮਾਮਲੇ 'ਚ ਵਿਧਾਨ ਸਭਾ 'ਚ ਕੋਈ ਬਿੱਲ ਲੈ ਕੇ ਆਉਣਾ ਪਿਆ, ਉਹ ਵੀ ਲੈ ਕੇ ਆਵਾਂਗੇ। ਆਲ ਪਾਰਟੀ ਮੀਟਿੰਗ ਕਰਨੀ ਪਈ, ਉਹ ਵੀ ਕਰਾਂਗੇ।